ਇੱਕ ਤਾਜ਼ਾ ਖਬਰ ਸਾਹਮਣੇ ਆ ਰਹੀ ਹੈ। ਹਰਿਆਣਾ ਦੇ ਪਾਣੀਪਤ ਦੇ ਵਿੱਚ ਪਾਕਿਸਤਾਨੀ ਜਾਸੂਸ ਦੀ ਗ੍ਰਿਫਤਾਰੀ ਤੋਂ ਬਾਅਦ ਕੈਥਲ ਜ਼ਿਲ੍ਹੇ ਦੀ ਪੁਲਿਸ ਨੇ ਇੱਕ ਹੋਰ ਪਾਕਿਸਤਾਨੀ ਜਾਸੂਸ ਨੂੰ ਗ੍ਰਿਫਤਾਰ ਕੀਤਾ ਹੈ। ਦਰਅਸਲ ਇਸ ਪੱਚੀ ਸਾਲਾ ਨੌਜਵਾਨ ਦੇ ਪਾਕਿਸਤਾਨੀ ਖੂਫੀਆ ਏਜੰਸੀ ਦੇ ਨਾਲ ਸੰਬੰਧ ਪਾਏ ਗਏ ਹਨ। ਦੋਸ਼ੀ ਨੇ ਸੋਸ਼ਲ ਮੀਡੀਆ ਦੇ ਉੱਤੇ ਹਥਿਆਰਾਂ ਦੇ ਨਾਲ ਪੋਸਟ ਪਾਈ ਸੀ, ਜਿਸ ਦੌਰਾਨ ਪੁਲਿਸ ਨੇ ਇਸ ਨੂੰ ਕਾਬੂ ਕੀਤਾ ਹੈ ਅਤੇ ਪੁਲਿਸ ਦੁਆਰਾ ਪੁੱਛਗਿੱਛ ਦੌਰਾਨ ਦੋਸ਼ੀ ਨੇ ਦੱਸਿਆ ਹੈ ਕਿ ਉਹ ਪਾਕਿਸਤਾਨੀ ਯਾਤਰਾ ਦੇ ਲਈ ਗਿਆ ਸੀ। ਉੱਥੇ ਇਸ ਸਮੇਂ ਦੌਰਾਨ ਇੱਕ ਕੁੜੀ ਨੇ ਇਸ ਨੂੰ ਹਨੀ ਟਰੈਪ ਕਰ ਲਿਆ ਸੀ ਅਤੇ ਜਾਸੂਸੀ ਦੇ ਲਈ ਮਨਾ ਲਿਆ ਸੀ। ਇਹ ਪਾਕਿਸਤਾਨ ਨੂੰ ਜਾਸੂਸੀ ਦੀ ਸਿ- ਸਿਖਲਾਈ ਦਿੰਦਾ ਸੀ ਅਤੇ ਕੁੜੀਆਂ ਦੇ ਨਾਲ-ਨਾਲ ਇਸ ਨੂੰ ਮੋਟੀ ਰਕਮ ਦਾ ਵੀ ਲਾਲਚ ਦਿੱਤਾ ਗਿਆ ਸੀ। ਇਹ ਉੱਥੋਂ ਦੇ ਪੰਜ ਆਈਐਸਆਈ ਏਜੰਟਾਂ ਦੇ ਨਾਲ ਸੰਪਰਕ ਦੇ ਵਿੱਚ ਸੀ ਅਤੇ ਇਸ ਵਿਰੁੱਧ ਕੈਥਲ ਜ਼ਿਲ੍ਹੇ ਦੇ ਗੋਹਲਾ ਦੇ ਥਾਣੇ ਦੇ ਵਿੱਚ ਇਸ ਨੂੰ ਕਾਬੂ ਕੀਤਾ ਗਿਆ ਹੈ ਅਤੇ ਇਸ ਨੇ ਜਾਣਕਾਰੀ ਦਿੰਦਿਆਂ ਇਹ ਵੀ ਦੱਸਿਆ ਹੈ ਕਿ ਇਸ ਨੇ ਪਟਿਆਲਾ ਕੈਂਟ ਦੇ ਇਲਾਕੇ ਦੀ ਜਾਣਕਾਰੀ ਆਈਐਸਆਈ ਏਜੰਟ ਨੂੰ ਦਿੱਤੀ ਹੈ ਅਤੇ ਉਸ ਤੋਂ ਬਾਅਦ ਇਸ ਨੇ ਸਾਰਾ ਡਾਟਾ ਆਪਣੇ ਮੋਬਾਈਲ ਦੇ ਵਿੱਚੋਂ ਡਿਲੀਟ ਕਰ ਦਿੱਤਾ ਸੀ। ਪੁਲਿਸ ਇਸ ਵਿਅਕਤੀ ਦੇ ਅਕਾਊਂਟ ਦੇ ਵਿੱਚ ਆਈਆਂ ਪੇਮੈਂਟਾਂ ਅਤੇ ਸਾਰੇ ਡਾਟੇ ਨੂੰ ਦੁਬਾਰਾ ਰਿਕਵਰ ਕਰਨ ਦੇ ਵਿੱਚ ਲੱਗੀ ਹੋਈ ਹੈ ਅਤੇ ਇਸ ਵਿਰੁੱਧ ਸਖਤ ਕਾਰਵਾਈ ਕਰਨ ਦੀ ਸਲਾਹ ਦਿੱਤੀ ਗਈ ਹੈ।